ਲੈ ਪੁੱਤ ਓਏ, ਗੱਲ ਸੁਣ ਲੈ ਮੇਰੀ ਕੰਨ ਖੋਲ੍ਹ ਕੇ। ਮੈਂ ਲੱਗਿਆ ਤੈਨੂੰ ਨਵ੍ਹਾਉਣ ਤੇ ਬਾਹਲਾ ਟਿੰਡਰਨਾ ਨੀਗਾ, ਮੱਛਰਨਾ ਨੀਗਾ, ਆਰਾਮਦਾਰੀ ਨਾਲ ਨਵ੍ਹਾਊਂਗਾ। ਪਹਿਲਾਂ ਪਾਣੀ ਪਾਊਂਗਾ ਪੈਰਾਂ ਤੇ, ਕਿਉਂਕਿ ਸਿੱਧਾ ਸਿਰ 'ਚ ਜਾਂ ਧੂੰਹੀ ਤੇ ਪਾਣੀ ਪਾਉਣ ਨਾਲ ਡਾਕਟਰ ਕਹਿੰਦੇ ਅਟੈਕ ਹੋ ਜਾਂਦਾ ਹੈਗਾ। ਇਸੇ ਕਰਕੇ ਇੱਧਰ ਝਾਕ, ਇੱਧਰ ਬੂਥਾ ਚੱਕ। ਹੁਣ ਸੰਗ ਲੱਗਦੀ ਆ ਨਹਾਉਣ ਤੋਂ? ਉਦੋਂ ਨਹਾ ਲਿਆ ਕਰੇਂ, ਜੇ ਆਪਦੀ ਆਪ ਨਹਾ ਲਿਆ ਕਰੇਂ, ਚੰਗੀ ਗੱਲ ਨੀ ਗੀ। ਹੁਣ ਮੈਨੂੰ ਨਵ੍ਹਾਉਣਾ ਪੈਂਦਾ ਹੈਗਾ। ਚਲੋ, ਕਰਤਾ ਸ਼ੁਰੂ ਕੰਮ। ਇੱਧਰ ਝਾਕੋ, ਇੱਧਰ ਝਾਕੋ, ਬਿਟਰ ਬਿਟਰ ਝਾਕੋ। ਹਾਂ, ਪਹਿਲਾਂ ਪੈਰ ਧੋਊਂਗਾ ਤੇਰੇ ਮੈਂ, ਉਸ ਤੋਂ ਬਾਅਦ ਧੂੰਹੀ ਤੇ ਪਾਣੀ। ਚੱਕ, ਠੀਕ ਆ? ਨਹਾ ਲਾ, ਪਾਣੀ ਪੀ ਲੈ, ਪਾਣੀ ਪੀ ਲੈ, ਪਾਣੀ ਪੀ ਲੈ ਪੁੱਤ। ਨਹੀਂ ਪੀਣਾ, ਤੇਰੀ ਮਰਜ਼ੀ। ਮੈਂ ਤਾਂ ਸਿਰ 'ਚ ਵੀ ਪਾਣੀ ਪਾਊਂ ਤੇਰੇ। ਲੈ, ਪਵਾ ਸਿਰ 'ਚ ਪਾਣੀ। ਇੱਧਰ ਮੂੰਹ ਕਰ, ਇੱਧਰ ਸਿੰਗ ਚੱਕ, ਚੱਕ ਮੂੰਹ ਇੱਧਰ ਕਰ। ਵੇਖੀਂ ਲੱਤ ਵੇਖੀਂ ਮਾਰਦੀ, ਲੇਵੇ ਤੇ ਪਾਣੀ ਪਾਊਂਗਾ ਨਾ। ਹੈਂ? ਅੱਜ ਤਾਂ ਵਾਹਵਾ ਨਹੀਂ ਹਿੱਲੀ ਓਏ। ਚੱਲ ਵੀ, ਚੱਲ ਵੀ। ਸਿਰ ਤਾਂ ਧਵਾਉਣਾ ਹੀ ਪੈਣਾ। ਆਏਂ ਨਹੀਂ, ਆਏਂ ਪਾ। ਚਲੋ, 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 ਚਲੋ। ਨਹਾ ਲੋ, ਨਹਾ ਲੋ, ਨਹਾ ਲੋ, ਨਹਾ ਲੋ ਮੇਰਾ ਪੁੱਤ, ਨਹਾਓ। ਟੌਰ ਨਾਲ ਨਹਾਓ, ਟੌਰ ਨਾਲ ਨਹਾਓ, ਆਰਾਮਦਾਰੀ ਨਾਲ ਨਹਾਓ। ਪਰ ਲੰਡੂ ਬੰਦੇ ਬਣ ਕੇ ਨਾ ਨਹਾਓ, ਸਿਆਣੇ ਬੱਚੇ ਬਣ ਕੇ ਨਹਾਓ, ਐਲੀਫੈਂਟ ਬੱਚੇ ਬਣੋ। ਚਲੋ, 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 ਚਲੋ। ਚਲੋ, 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 ਚਲੋ। ਹੁਣ ਸਿਰੀ ਦੀ ਵਾਰੀ ਆ ਗਈ। ਹੁਣ ਸਿਰੀ 'ਚ ਪਾਣੀ ਪਊਗਾ। ਮੇਰੇ ਨੂੰ ਟੱਕਰ ਨਹੀਂ ਮਾਰਨੀ, ਮੈਂ ਤੈਨੂੰ ਦੱਸਤੀ ਗੱਲ, ਜੇ ਟੱਕਰ ਮਾਰੀ ਨਾ, ਮੈਂ ਫੈਂਟ ਦੇਣਾ। ਠੀਕ ਹੈ ਨਾ? ਹਾਏ, ਇਹ ਹੈ ਬੱਲੇ, ਬੱਲੇ, ਬੱਲੇ। ਤੜਕਿਓ ਤੜਕੀ ਨਵ੍ਹਾਤਾ, ਤੋਤੇ ਉੱਡ ਚੱਲੇ। ਹੈਂ। ਆ ਜਾਓ ਮੇਰਾ ਸ਼ੇਰ, ਨਹਾ ਲੋ ਕੇਰਾਂ। ਬਸ ਤੂੰ ਹੀ ਆ ਨਹਾਉਣ ਵਾਲੀ ਇਕੱਲੀ, ਹੋਰ ਤਾਂ ਕੋਈ ਹੈ ਨਹੀਂ ਨਹਾਉਣ ਵਾਲੀ। ਉਹ ਤਾਂ ਪਾਣੀ ਨਹੀਂ ਨੇੜੇ ਲੱਗਣ ਦਿੰਦੀਆਂ ਹੈਗੀਆਂ, ਭੈਣ ਦੇ ਪੁੱਤਾਂ ਦੇ ਦੀਆਂ। ਚੱਲ, ਪਾਣੀ ਪੀਣਾ ਹੁਣ? ਨਹੀਂ ਪੀਣਾ? ਚੱਲ ਫਿਰ। ਇੱਕ ਮਿੰਟ, ਮੈਂ ਪੈਪ ਲਾ ਦਿਆਂ ਇਹਦੇ 'ਚ। ਇਹ ਅੱਛਾ, ਰੱਖਤੀ ਆ। ਬੰਨ੍ਹ ਕੇ ਆਵਾਂ ਤੈਨੂੰ? ਹੈਂ? ਪਾਣੀ ਪੀ ਲਾ, ਛੀ, ਛੀ, ਪਾਣੀ ਪੀ। ਹੁਣ ਭੱਜੀ ਆਉਂਦੀ ਆ ਪਾਣੀ ਨੂੰ, ਕੀ ਗੱਲ ਆ? ਹੁਣ ਕਿਵੇਂ ਪਾਣੀ ਪੀ ਜਾਂਦੀ ਆ? ਪੀ ਲੈ ਪੁੱਤ। ਵਧੀਆ ਬਣ ਗਈ ਨਵ੍ਹਾਈ ਤਾਂ। ਹਾਂ, ਹਾਂ।